ਕੜਾ ਬੇਟਾ ਸੀਗਾ ਹਾਂਜੀ ਮੇਰਾ ਬੇਟਾ ਕਿਸ ਤਰ੍ਹਾਂ ਹੋਇਆ ਸਾਰਾ ਕੁਝ ਉੱਧਰ ਹੀ ਤਾਂ ਨਹੀਂ ਹੋ ਉਹ ਉੱਧਰ ਹੀ ਪਤਾ ਨਹੀਂ ਕੀ ਕੀਤਾ ਨੇ ਸਕੂਟਰੀ ਭੰਦਾ ਹੀ ਵਾਂਗਾ ਪਤਾ ਨਹੀਂ ਕੀ ਹੋਇਆ ਇਹਨਾਂ ਕੋਲ ਨਸ਼ਾ ਭੰਨਣ ਨੂੰ ਪੈਸੇ ਮੰਗਦਾ ਸੀ ਜੀ ਇਹ ਦਾਤੀਆਂ ਕੋਠੇ ਉਤੋਂ ਨਹੀਂ ਆਈਆਂ ਮੈਂ ਆਪਣਾ ਘੂਹਾ ਕੋਲ ਦੇ ਅੰਦਰ ਬਾੜੇ ਅੰਦਰ ਬਾੜ ਕੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਮੈਂ ਹਜੇ ਗਈ ਨਹੀਂ ਆਪੇ ਆ ਗਿਆ ਮੁੰਡਾ ਮੈਂ ਪਿਠਾਇਆ ਫੜ ਕੇ ਪਿਟਾਇਆ ਮੈਂ ਕਿਹਾ ਪਾਣੀ ਥੀ ਕੀ ਹੋ ਰਹੀ ਸੀ ਬਸ ਉਹ ਲਈ ਜਾਵੇ ਤੇ ਇੰਦਾ ਤੋੜ ਕੇ ਆ ਕੇ ਮੈਂ ਮਗਰ ਤਾਂ ਮੈਂ ਕਹਿੰਦਾ ਮੈਂ ਕੱਸੇ ਮੋੜ ਤਾਂ ਆਇਆ। ਤੇ ਵੇਹਿੰਦਾ ਤੋਂ ਮਗਲਾਈ ਕੋਈ ਨੀ ਤੋਂ ਮੋੜਦਾ। ਉਹ ਕਰਦਾ ਤਾਂ ਦਾ ਬਾਹਰ ਨਿਕਲੇ ਆ। ਉਹ ਬੰਦਾਰ ਦੀ ਗੋਲੀ ਮਾਰਨ। ਵਾਹ। ਤੇ ਨਸ਼ਾ ਕੋ ਕੋਲੋਂ ਦਾ ਨਸ਼ਾ ਕਰਦਾ ਸੀ। ਨਸ਼ਾ ਤਾਂ ਬਹੁਤ ਹੈ ਤਾਂ ਕਹਿੰਦਾ ਕਈ ਵਾਰੀ ਇਹ ਸੈਂਟਰਾਂ ਚ ਸੁਤੇ ਆ ਰਹੇ ਨੂੰ। ਤੇ ਤੁਸੀਂ ਹੁਣ ਮੋੜਨ ਦੀ ਕੋਈ ਬੱਚਾ ਛੋਟਾ ਜਿਹਾ ਮੋੜਨ ਦੀ ਕੋਸ਼ਿਸ਼ ਵੀ ਕੀਤੀ ਬੰ। ਉਹ ਲੋ ਮੈਂ ਬਾਹਰ ਮੇਗਾ ਆਪਣੇ ਘਰੋਂ ਉਧਰੋਂ ਚੱਲਾ ਆ ਮੈਂ ਹਜੇ ਅੰਦਰ ਆ ਬਾਹਰ ਨਿਕਲ ਕੇ ਉਹ ਵੀ ਮਾਰ ਲਿੰਦਾ। ਸਾਨੂੰ ਕੀ ਮੋੜਨਾ ਸਾਨੂੰ ਦਿੱਤਾ ਸੀ। ਠੀਕ ਆ ਮੈਂ ਜੀ। ਇਹਨਾਂ ਨੂੰ ਕੀ ਆਪਾਂ ਜਾਈਏ ਕਿ ਕਿ ਕਿਸੀ ਇਹਦਾ ਕਾਪਾ ਬਹੁਤ ਸੈਂਟਰਾਂ ਨੂੰ ਛੁੱਟਿਆ ਕਈ ਸਾਲਾਂ ਤੋਂ ਸੈਂਟਰਾਂ ਦੇ ਸੁਣਦੇ ਸੀ ਇਹ ਸੈਂਟਰ ਦੇ ਦੇਜੇ ਦਾ ਬਚਾਅ ਹੋ ਜਾਂਦਾ ਹੀ ਉਹ ਕਹਿੰਦਾ ਕਿ ਉਹ ਹੀ ਨਾਲ ਹੀ ਮੜੀ ਗਿਆ ਸੀ ਜਾਪੜਾ ਨੂੰ ਮਾਰਨ ਦੀ ਕੋਸ਼ਿਸ਼ ਕਰਨੀ ਜਾਂ ਕੁਝ ਹੋਰ ਸਾਰੇ ਕਿਉਂ ਵਿਅਕਤੀ ਗੋਲੀ ਲੱਗਣ ਨਾਲ ਉਸ ਦੀ ਮੌਤ ਹੋ ਗਈ ਹੈ ਤੇ ਤੁਹਾਡੇ ਕੋਲ ਆਇਆ ਕੀ ਕਹਿਣਾ ਦਿੰਦੇ ਗਏ ਇਹ ਸਾਡੇ ਕੋਲ ਇੱਕ ਮਰੀਜ਼ ਆਇਆ ਜਿਹਦੇ ਸਿਰ ਚ ਆਪਣੇ ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਹੀ ਉਹਨੇ ਆਪ ਗੋਲੀ ਮਾਰੀ ਹੈ ਨਾਮ ਉਹਦਾ ਜਗਾ ਲਾਲ ਸਿੰਘ ਸਨ ਆਫ ਸਰਵਿਸ ਸਿੰਘ ਕਮਾਲਪੁਰ ਦਾ ਪਿੰਡ ਸੀਗਾ ਸਾਡੇ ਕੋਲ ਤਾਂ ਬਰੌਡ ਡਾਟਾ ਆਇਆ ਜੀ ਮਨ ਤੇ ਜੋ ਲੈ ਕੇ ਆਏ ਉਹਦੇ ਉੱਤੇ ਵਿੱਥ ਹੋ ਚੁੱਕੀ ਸੀ ਸਾਡੇ ਕੋਲ ਤਾਂ ਬਰੌਡ ਡਾਟਾ ਆਇਆ ਕਿ ਕਿੰਨੇ ਵਜੇ ਦੇ ਤਰੀਕਾ ਸਾਡੇ ਕੋਲ ਕਿੰਨੇ ਵਜੇ ਦੇ ਤਰੀਕਾ ਆਇਆ 10 ਮਿੰਟ ਪਹਿਲਾਂ ਇੱਕ ਫੋਨ ਹੌਪਟਲ ਤੋਂ ਉਹਨਾਂ ਦਾ ਇਨਫੀਮੇਸ਼ਨ ਆਈ ਸੀ ਕਿ ਜਿਹੜੀ ਉਹ ਸ਼ੋਰਟ ਦੇ ਨਾਲ ਅਡੈਸ ਹੋਈ ਹੈ ਉਹਨੂੰ ਲੈ ਕੇ ਆਏ ਨੇ ਤੋ ਆਗਰ ਮੌਕੇ ਤੇ ਜਿਹੜਾ ਇੱਕ ਮਾਲਪੁਰ ਦਾ ਲਖਪ ਸਿੰਘ ਪੁੱਤਰ ਸਰਜੀ ਸਿੰਘ ਜਿਹੜੇ ਉਵਰ ਲੰਕੋਪ ਸਿੰਘ ਜੀ ਸਾਹਿਬ ਦਾ ਗ੍ਰੀਬ ਹੈ ਤੇ ਇਹ ਜਿੰਮ ਦਾ ਇਹਦਾ ਕੰਮ ਸੀਗਾ ਤੇ ਉਹ ਆਗਰ ਜਦੋਂ ਹੁਣ ਦੇਖਿਆ ਤੇ ਇਹਦੇ ਹੈੱਡ ਦੇ ਵਿੱਚ ਕੋਲ ਬੁਲਟ ਲੱਗ ਕੇ ਜਿਹੜੀ ਇਹਦੀ ਡੈਥ ਹੋਈ ਲਖਪ ਸਿੰਘ ਹੋਇਆ ਬਾਕੀ ਜਿਹੜਾ ਇਹਦਾ ਵੈਪਨ ਹੈਗਾ ਜਿਹੜੂ ਟੀਮ ਅਸੀਂ ਮੌਕੇ ਤੇ ਭੇਜੀ ਹੈ ਉਹ ਵੀ ਰਿਪੋਰਟ ਕਰਦੇ ਨੇ ਕਿ ਵੈਪਨ ਜਿਹੜਾ ਜੋ ਪ੍ਰਸੰਸੀ ਹੈ ਜਿਹਦਾ ਕੋਈ ਰੂਟ ਨਹੀਂ ਜੋ ਵੀ ਨਿਕਲ ਉਹ ਬਾਅਦ ਵਿੱਚ ਤਸਦੀਕਾਂ ਦੱਸ ਸਕਦੇ ਨੇ